ਇਸ ਲਾਈਨ ਵਿੱਚ ਮੈਂ ਛੋਟੇ ਹੁੰਦਿਆਂ, ਵੇਖੋ, ਪਰਿਵਾਰ ਦੇ ਵਿੱਚ ਹੀ ਇਹ ਚੀਜ਼ ਹੈ। ਪੜਦਾਦਾ ਜੀ, ਫਿਰ ਦਾਦਾ ਜੀ, ਫਿਰ ਮੇਰੇ ਫਾਦਰ ਸਾਹਿਬ ਸਰਦਾਰ ਹਰਭਜਨ ਸਿੰਘ ਜੀ, ਪਿੰਡ ਵਡਾਲਾ, ਮਜੀਠੇ ਲਾਗੇ, ਵਡਾਲਾ ਭੋਮਾ।
ਇਹਦਾ ਮਤਲਬ ਤੁਹਾਨੂੰ ਵਿਰਸੇ ਵਿੱਚ ਇਹ ਮਿਲਿਆ ਸੀ?
ਹਾਂਜੀ, ਹਾਂਜੀ, ਇਹ ਤੇ ਉਦੋਂ ਛੋਟੇ ਛੋਟੇ ਹੀ ਆਪੇ ਹੀ ਆ ਗਿਆ ਥੋੜ੍ਹਾ ਥੋੜ੍ਹਾ, ਜਿਵੇਂ ਜਿਵੇਂ ਲਾਗ ਲੱਗੀ ਤੇ ਉਹ ਫਿਰ ਨਾਲ ਨਾਲ ਹੀ ਸਿੱਖਦੇ ਗਏ, ਹੁਣ ਤੱਕ ਵੀ ਸਿੱਖੀਦਾ ਤੇ ਸਿਖਾਈਦਾ ਵੀ ਹੈ।
ਆਪਣੀ ਐਜੂਕੇਸ਼ਨ?
ਐਜੂਕੇਸ਼ਨ ਮੈਂ ਮਿਊਜ਼ਿਕ ਦੀ ਐਮਏ ਕੀਤੀ ਹੈ ਤੇ ਅੱਗੇ ਵੀ ਮੇਰੀ ਕੋਸ਼ਿਸ਼, ਮੈਂ ਪੜ੍ਹਦਾ, ਸਿੱਖਦਾ ਉਸਤਾਦ ਸਾਹਿਬਾਨਾਂ ਤੋਂ ਹੋਰ ਵੀ।
ਆਪਾਂ ਗੋਲਡਨ ਹਾਈ ਸਕੂਲ ਤੋਂ ਇਲਾਵਾ ਆਪਾਂ ਹੋਰ ਕਿੰਨੇ ਕੁ ਸਕੂਲਾਂ ਦੇ ਵਿੱਚ ਆਪਾਂ ਇਹ ਜਿਹੜਾ ਵਾ ਮਿਊਜ਼ਿਕ ਦਾ ਜਿਹੜਾ ਬੱਚਿਆਂ ਨੂੰ ਸਿਖਾ ਚੁੱਕੇ?
ਵੈਸੇ ਤੇ ਮੈਂ ਫੋਰਨ ਵੀ ਸਿਖਾ ਕੇ ਆਇਆ ਤੇ ਇੱਥੇ ਲਾਗੇ ਨੇ ਬਾਬਾ ਦਵਿੰਦਰ ਸਿੰਘ ਜੀ ਮਹਾਂਪੁਰਸ਼ ਰਮਦਾਸ ਦੇ ਲਾਗੇ ਪਿੰਡ ਰਵਾਲ ਹੀ, ਹਰਦੁਰਵਾਲ, ਤੇ ਉਹਨਾਂ ਦੀ ਸੰਸਥਾ ਬੜੀ ਵੱਡੀ ਆ, ਦਾਸ ਉੱਥੇ ਵੀ ਜਾਂਦਾ ਤੇ ਇੱਥੇ ਵੀ ਆ ਰਿਹਾ। ਆਪਣੇ ਘਰ ਵੀ ਅਕੈਡਮੀ ਜੇ, ਇੱਕ ਪਿੰਡ ਕੰਦੋਵਾਲੀ ਆ, ਉੱਥੇ ਵੀ ਦਾਸ ਜਾ ਰਿਹਾ। ਹੋਰ ਵੀ ਸੰਸਥਾ ਕਾਫੀ ਹੈਗੀਆਂ, ਉੱਥੇ ਵੀ ਆ ਰਿਹਾ। ਜਿਵੇਂ ਜਿਵੇਂ ਸਮਾਂ ਮਿਲਦਾ ਤੇ ਬੱਚੇ ਘਰ ਵੀ ਆਉਂਦੇ ਆ, ਤੇ ਜਿਹੜਾ ਮੇਰਾ ਪਿੰਡ ਹੈ ਵਡਾਲਾ, ਉੱਥੇ ਵੀ ਬੱਚੇ ਆਉਂਦੇ ਆ।
ਹੁਣ ਤੱਕ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਆਪਾਂ ਇਹ ਮਿਊਜ਼ਿਕ ਦੇ ਨਾਲ ਜੋੜ ਚੁੱਕੇ ਹੋ?
ਮੇਰੇ ਖਿਆਲ 1000 ਲਾਗੇ ਬੱਚੇ ਹੈਗੇ ਆ, ਜਿਹੜੀ ਮੇਰੀ ਸੋਚ ਆ, ਤੇ ਵੱਧ ਵੀ ਹੋ ਸਕਦੇ ਆ। ਬੜੇ ਬੱਚੇ ਬਾਹਰ ਵੀ ਗਏ, ਇੰਗਲੈਂਡ, ਕੈਨੇਡਾ, ਅਮਰੀਕਾ, ਹੋਰ ਵੀ।
ਅੱਛਾ, ਕੁਝ ਬੱਚੇ ਉਹ ਹੈਗੇ ਆ ਜਿਹੜਾ ਸਿੱਖਣਾ ਚਾਹੁੰਦੇ ਆ, ਪਰ ਉਹਨਾਂ ਦੇ ਕੋਲੋਂ ਪੈਸੇ ਦੀ ਕਮੀ ਹੁੰਦੀ ਹੈ, ਅਫੋਰਡ ਨਹੀਂ ਕਰ ਸਕਦੇ। ਆਪਾਂ ਉਹਨਾਂ ਬਾਰੇ ਆਪਣਾ ਕੀ ਵਿਚਾਰ?
ਉਹਨਾਂ ਬਾਰੇ ਵਿਚਾਰ ਤੇ ਬਹੁਤ ਵੱਡਾ ਹੈ। ਵਿਚਾਰ ਇਹ ਆ ਕਿ ਪ੍ਰਮਾਤਮਾ ਕਿਤੇ ਬਖਸ਼ਿਸ਼ ਕਰੇ, ਜਿਵੇਂ ਜਿਵੇਂ ਉਮਰ ਹੁੰਦੀ, ਏਜ ਹੁੰਦੀ, ਪਹਿਲਾਂ ਬੰਦੇ ਨੂੰ ਹੁੰਦਾ ਵੀ ਇਕੱਠਾ ਕਰ ਲਾਂ ਉਹ ਵੀ। ਉਹਨਾਂ ਬਾਰੇ ਮੇਰੀ ਸੋਚ ਆ ਕਿ ਆਉਣ ਵਾਲੇ ਸਮੇਂ 'ਚ ਮੈਂ ਜੇ ਕਿਤੇ ਮਾਲਕ ਰਹਿਮਤ ਕਰੇ ਤੇ ਮੈਂ ਇੱਕ ਫ੍ਰੀ ਵਿਦਿਆਲਾ ਖੋਲ੍ਹਾਂ, ਗੁਰਬਾਣੀ ਕੀਰਤਨ ਸਿਖਾਵਾਂ, ਜਿਹੜਾ ਵੀ ਆਵੇ। ਹੁਣ ਵੀ ਜੇ ਕੋਈ ਨਹੀਂ ਦੇ ਸਕਦਾ, 10 ਬੱਚੇ ਮੇਰੇ ਕੋਲ ਆਉਂਦੇ, ਦੋ ਤਿੰਨ ਜੇ ਕੋਈ ਥੋੜ੍ਹੇ ਵੀ ਮੈਨੂੰ ਦੇ ਜਾਂਦਾ ਤੇ ਮੈਂ ਨਾ ਨਹੀਂ ਕਦੀ ਕੀਤੀ। ਤੇ ਮੇਰੀ ਸੋਚ ਵੀ ਦਿਲੀ ਇਹ ਆ ਕਿ ਜਦੋਂ ਇਹ ਅਸੀਂ ਵੇਖੋ ਐਡਾ ਨੇਕ ਉਪਰਾਲਾ ਕਰਾਂਗੇ, ਸਾਡੀ ਸੋਚ ਹੋਊਗੀ, ਬਾਣੀ ਬੱਚਿਆਂ ਦੇ ਜੀਵਨ ਦੇ ਵਿੱਚ ਜਾਵੇ ਤੇ ਪ੍ਰਮਾਤਮਾ ਨੇ ਕਮੀ ਨਹੀਂ ਕੋਈ ਛੱਡਣੀ। ਮੇਰੀ ਸੋਚ ਇਹ ਆ ਆਉਂਦੇ ਸਮੇਂ ਨੂੰ।
ਗੁਰਬਾਣੀ ਕੀਰਤਨ ਤੋਂ ਇਲਾਵਾ ਕੋਈ ਹੋਰ ਸਿੰਗਿੰਗ ਤੇ ਕਵਾਲੀ, ਇਹ ਇਸ ਤਰ੍ਹਾਂ ਦੇ ਬੱਚੇ ਵੀ ਆਉਂਦੇ ਜੀ?
ਗੁਰਬਾਣੀ ਕੀਰਤਨ ਤੋਂ ਇਲਾਵਾ ਵੇਖੋ ਜਿਹੜੀ ਸਾਫ਼ ਸੁਥਰੀ ਗਾਇਕੀ ਆ, ਕਲਾਸੀਕਲ ਗਾਇਕੀ, ਜਿਹਦੇ ਵਿੱਚ ਕਲਾਸੀਕਲ ਬੰਦਸ਼ਾਂ, ਤਰਾਨਾ ਹੋਰ ਤੇ ਸਾਫ਼ ਸੁਥਰੀ ਹੋਵੇ। ਕਹਿਣ ਦਾ ਮਤਲਬ ਜਿਹੜੀ ਅੱਜ ਦੀ ਗਾਇਕੀ ਹੈ, ਲੱਚਰਤਾ ਦੀ ਗਾਇਕੀ ਤੋਂ ਹਟ ਕੇ ਕੁਛ ਵੀ ਹੋਵੇ, ਕਵਾਲੀ, ਗਜ਼ਲ, ਕਲਾਸੀਕਲ, ਤਬਲਾ ਤੇ ਦਾਸ ਜਿਸ ਤਰ੍ਹਾਂ ਤੰਤੀ ਸਾਜ਼ ਹੁਣ ਸਿਖਾਉਂਦਾ ਵੀ ਹੈ, ਅੱਗੇ ਵੀ ਸਿੱਖਿਆ ਲੈਂਦਾ ਤੇ ਸ਼ੈਲੀਆਂ ਤੇ ਪ੍ਰਮਾਤਮਾ ਨੇ ਬੜੀ ਰਹਿਮਤ ਕੀਤੀ ਜੀ।
ਤੇ ਕਿਹੜੀ ਕਿਹੜੀ ਕੰਟਰੀ 'ਚ ਜਾ ਚੁੱਕੇ ਤੇ ਕਿੱਥੇ?
ਕੰਟਰੀ ਦਾਸ Hong Kong, Singapore, Malaysia, Thailand, America, Canada. ਹੁਣ ਵੀ ਕੈਨੇਡਾ ਜਾ ਰਿਹਾ ਜੇ ਸਿਖਾਉਣ ਵਾਸਤੇ। ਹੁਣ ਟੂਰ ਜੇ ਫਰਵਰੀ 2025 ਚ।
ਇਹ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ?
ਮੈਸੇਜ ਇਹੋ ਹੀ ਹੈ ਕਿ ਮੈਂ ਸਾਰੀਆਂ ਸੰਸਥਾ ਨੂੰ ਬੇਨਤੀ ਕਰਦਾ, ਵੈਸੇ ਵੀ ਜਿਹੜਾ ਮਨੁੱਖ ਚਾਹੁੰਦਾ ਕਿ ਮੈਂ ਜੀਵਨ ਦੇ ਵਿੱਚ ਕੋਈ ਚੰਗਾ ਕਰਮ ਕਰਾਂ, ਉਹ ਐਦਾਂ ਦੀ ਸੇਵਾ ਜ਼ਰੂਰ ਲਵੇ। ਜੇ ਕੋਈ ਬੱਚਾ ਹੈਗਾ ਹੁਸ਼ਿਆਰ, ਉਹਨੂੰ ਕੋਈ ਗੁਰਬਾਣੀ ਕੀਰਤਨ, ਕੋਈ ਐਜੂਕੇਸ਼ਨ ਆ, ਜੋ ਵੀ ਕਰ ਸਕਦਾ। ਤੇ ਸਾਡੀ ਤੇ ਇਹੋ ਹੀ ਸੋਚ ਆ ਵੀ ਜੀਵਨ ਦਾ ਮਨੋਰਥ ਹੀ ਇਹ ਆ। ਇਹ ਸੋਚੋ ਤੇ ਸ਼ੁਭ ਕਰਮ ਕਰੋ ਤੇ ਤੁਸੀਂ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਸਮਝੋ ਵੀ ਪ੍ਰਵਾਨ ਹੋ ਜਾਓਗੇ।
ਇਹਨਾਂ ਨੂੰ ਸਾਡੇ ਕੋਲ ਆਉਂਦਿਆਂ ਨੂੰ ਤਕਰੀਬਨ 4 ਸਾਲ ਹੋ ਗਏ ਆ। ਇਹਨਾਂ ਨੇ 40 ਤੋਂ ਵੱਧ ਬੱਚਿਆਂ ਨੂੰ 11-12 ਰਾਗਾਂ ਦੀ ਪੂਰੀ ਸੂਝ ਦਿੱਤੀ ਆ, ਕਿਉਂਕਿ ਅਸੀਂ ਮੰਨਦੇ ਹਾਂ ਕਿ ਜਿੱਥੇ ਸੰਗੀਤ ਰੂਹ ਦੀ ਖੁਰਾਕ ਆ, ਉੱਥੇ ਗੁਰਬਾਣੀ ਸੰਗੀਤ ਰੱਬ ਦੀ ਇਬਾਦਤ ਆ। ਤੇ ਉਂਕਾਰ ਸਿੰਘ ਹੋਰੀਂ ਇੱਕ ਬਹੁਤ ਕਾਬਲ ਟੀਚਰ ਨੇ, ਜਿਹੜੇ ਬੱਚਿਆਂ ਨੂੰ ਬਹੁਤ ਪਿਆਰ ਦੇ ਨਾਲ, ਛੋਟੇ ਛੋਟੇ ਬੱਚਿਆਂ ਨੂੰ ਬੜੇ ਮਹਿੰਗੇ ਰਾਗ ਸਿਖਾ ਦਿੰਦੇ ਹਨ ਅਤੇ ਸਾਡੇ ਬੱਚੇ ਬਹੁਤ ਵਧੀਆ ਕੀਰਤਨ ਕਰ ਲੈਂਦੇ ਹਨ। ਸਾਡੇ ਆਪਣੇ ਸਮਾਗਮਾਂ ਉੱਤੇ ਤਕਰੀਬਨ ਸਾਡੇ ਸਕੂਲ ਦੇ ਬੱਚੇ ਹੀ।